ਕਰ ਰਹੇ ਹੋ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਲੇਕਿਨ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ ਤੁਹਾਡੀ ਸਰਕਾਰ ਦਾ ਫੇਲਿਅਰ ਹੈ, ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਛੱਡੋ।
ਔਰ ਕੱਲ ਫੋਟੋਆਂ ਵੀ ਉਹਨਾਂ ਜਾਰੀ
ਉਹ ਛੱਡੋ, ਆ ਬੱਸਾਂ ਚਲਾਉਣ ਲੱਗੇ ਆ। ਮਜੀਠੀਆ ਕੀ ਕਹਿੰਦਾ, ਨਹੀਂ ਕੀ ਕਹਿੰਦਾ, ਮਜੀਠੀਆ ਦਾ ਕੋਈ ਜ਼ਰੂਰੀ ਨਹੀਂ ਜਵਾਬ ਦੇਣਾ। ਸਰਕਾਰ ਆਪਣਾ ਕੰਮ ਕਰ ਰਹੀ ਹੈ, ਜਾਂਚ ਚੱਲ ਰਹੀ ਹੈ, ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸਮਝੇ ਕਿ ਨਹੀਂ ਗੱਲ? ਬਾਕੀ ਬਸ ਇਹ ਤੁਹਾਨੂੰ ਹੁਣੇ ਪਤਾ ਲੱਗ ਜੂ, ਹੁਣੇ ਪਤਾ ਲੱਗ ਜੂ।
ਕਿੰਨਾ ਕਿਰਾਇਆ ਰੱਖਿਆ ਗਿਆ ਬੱਸਾਂ ਦਾ?
ਹਾਂ।
ਫਿਰ ਨਹੀਂ ਆ ਰਹੀਆਂ, ਲਾਈਟਾਂ ਬੰਦ ਨੇ, ਲੋਕੀ ਹਨੇਰੇ ਦੇ ਵਿੱਚ ਸਫ਼ਰ ਕਰ ਰਹੇ ਨੇ। ਕੀ ਕਹਿਣਾ ਚਾਹੋਗੇ? ਤੁਸੀਂ ਜਾਣਦੇ ਹੋ ਲਾਈਟਾਂ
ਮੈਂ ਅੱਜ ਸ਼ਾਮ ਨੂੰ ਮਤਲਬ ਜਿਹੜੇ ਨਗਰ ਨਿਗਮ ਦੇ ਅਧਿਕਾਰੀ ਹੈ, ਔਲਖ ਸਾਹਿਬ ਦੇ ਨਾਲ ਕਮਿਸ਼ਨਰ ਸਾਹਿਬ ਦਾ ਸਾਰਾ ਜਿਹੜਾ ਉਹ ਡਿਪਾਰਟਮੈਂਟ ਆ ਮਤਲਬ ਬਿਜਲੀ ਵਾਲਾ, ਉਹਨਾਂ ਨੂੰ ਨਾਲ ਲੈ ਕੇ ਦੁਬਾਰਾ ਇੱਕ ਵਾਰ ਚੈੱਕ ਕਰਾਂਗੇ। ਮੈਨੂੰ ਰਾਤੀ ਵੀ ਕਿਸੇ ਦੱਸਿਆ ਕਿ ਉੱਥੇ ਕੋਈ ਪ੍ਰੋਬਲਮ ਆਈ ਆ। ਕੋਈ ਗੱਲ ਨਹੀਂ, ਅਸੀਂ ਬੰਦ ਨਹੀਂ ਹੋਣ ਦਿਆਂਗੇ, ਠੀਕ ਕਰ ਦਿਆਂਗੇ।
ਧਾਰੀਵਾਲ ਸਾਹਿਬ, ਅੰਮ੍ਰਿਤਸਰ ਦੇ ਵਿੱਚ ਸਿਟੀ ਬੱਸਾਂ ਪਈਆਂ, ਬੰਦ ਪਈਆਂ, ਉਹ ਵੀ ਕਬਾੜ ਬਣ ਗਈਆਂ, ਉਹਦੇ ਤੇ ਉੱਤੇ ਕੋਈ ਕਾਰਵਾਈ ਕੋਈ?
ਉਹਦੇ ਤੇ ਵੀ ਕਰਾਂਗੇ, ਉਹਦੇ ਤੇ ਵੀ ਕਰਾਂਗੇ। ਅਸੀਂ ਸਾਰੀਆਂ ਬੱਸਾਂ ਜਿੰਨੀਆਂ ਸਰਕਾਰੀ ਪ੍ਰਾਪਰਟੀ ਸਾਡੇ ਕੋਲ ਪਈਆਂ, ਸਾਰੀਆਂ ਚਲਾਵਾਂਗੇ ਬੱਸਾਂ ਸ਼ਹਿਰ ਦਾ।
ਕਾਰਨ ਕੀ ਹੈ, ਬੰਦ ਕਿਉਂ ਪਿਆ ਪ੍ਰੋਜੈਕਟ, ਕਿੱਥੇ ਗਿਆ?
ਨਹੀਂ ਨਹੀਂ, ਕਈ ਤੁਹਾਨੂੰ ਮੈਂ ਦੱਸਿਆ, ਕਈ ਕੋਰਟਾਂ ਦੇ ਵਿੱਚ ਕੇਸ ਆ, ਕਈ ਚੀਜ਼ਾਂ ਨੇ, ਪਰ ਮਤਲਬ ਜਿਹੜਾ ਜੋ ਜੋ ਕਲੀਅਰ ਹੋਈ ਜਾਂਦਾ ਤਿਉਂ ਤਿਉਂ ਅਸੀਂ ਜਿਹੜਾ ਉਹਨੂੰ ਚਲਾਈ।
ਧਾਲੀਵਾਲ ਸਾਹਿਬ, ਇਹ ਟ੍ਰਾਇਲ ਬੇਸਿਸ ਦੇ ਉੱਤੇ ਚਲਾ ਰਹੇ ਹੋ ਕਿ ਕੱਲ ਨੂੰ ਕਿਰਾਇਆ ਵੀ ਇਹਦਾ ਰੱਖਿਆ ਜਾਏਗਾ?
ਨਹੀਂ ਨਹੀਂ ਨਹੀਂ, ਸਭ ਕੁਝ ਰੱਖਿਆ ਜਾਊਗਾ ਜੀ, ਟ੍ਰਾਇਲ ਬੇਸ ਤੇ ਕੋਈ ਚਲਾ ਰਹੇ, ਇਹਨੂੰ ਪੱਕੇ ਤੌਰ ਤੇ ਚਲਾ ਰਹੇ।
ਕੋਈ ਕਿਲੋਮੀਟਰ ਦਾ ਸਿਸਟਮ ਰੱਖਿਆ ਗਿਆ ਸੀ, ਜਿਸ ਕਰਕੇ ਪੂਰਾ ਟੈਂਡਰ ਜਿਹੜਾ ਨਹੀਂ।
ਮੈਂ ਕਿਹਾ ਇਹਨਾਂ ਨੂੰ ਅੱਜ ਇਹਨਾਂ ਨੂੰ ਤੁਸੀਂ ਚੱਲਣ ਦਿਓ, ਸਟਾਰਟ ਹੋਣ ਦਿਓ। ਜੋ ਜੋ ਕਿਰਾਇਆ ਕਰੂਇਆ 2-3 ਦਿਨ ਦੇ ਵਿੱਚ ਵਿੱਚ ਸਭ ਕੁਝ ਤੈਅ ਕਰ ਦਿਆਂਗੇ। ਨਗਰ ਨਿਗਮ ਬੱਸਾਂ ਆਪ ਚਲਾਊਗੀ। ਮੈਂ ਫਿਰ ਕਹਿਣਾ ਚਾਹੁੰਦਾ ਕਿ ਹੁਣ ਇਹਦੇ ਤੇ ਕੋਈ ਪ੍ਰੋਬਲਮ ਨਹੀਂ ਆਊ।
ਧਾਲੀਵਾਲ ਸਾਹਿਬ, ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੇਰੀ ਗੱਲ ਸੁਣੋ, ਜਿਹੜਾ ਹਮਲਾ ਹੋਇਆ ਉਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ ਹੈ। ਬਹੁਤ ਮਾੜੀ ਗੱਲ ਹੋਈ। ਮਤਲਬ ਬਾਦਲ ਸਾਹਿਬ ਤੇ ਹਮਲਾ ਹੋਣਾ, ਉਹ ਬਚ ਗਏ, ਪਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉਹਨਾਂ ਦੀ ਮਤਲਬ ਜਾਨ ਬਚ ਗਈ। ਪਰ ਮੈਂ ਹਮਲੇ ਦੀ ਜ਼ੋਰਦਾਰ ਨਿੰਦਾ ਜਿਹੜੀ ਉਹ ਕਰਦਾ ਔਰ ਮੈਂ ਇਸ ਹਮਲੇ ਨੂੰ ਸਾਡੀ ਪਾਰਟੀ ਜਾਂ ਅਸੀਂ ਕਦੀ ਵੀ ਨਹੀਂ ਚੰਗਾ ਸਮਝਦੇ, ਬਹੁਤ ਮਾੜਾ। ਔਰ ਸਭ ਤੋਂ ਮਾੜੀ ਗੱਲ ਕਿ ਦਰਬਾਰ ਸਾਹਿਬ ਦੇ ਵਿੱਚ ਗੇਟ ਦੇ ਉੱਤੇ ਹਮਲਾ ਹੋਇਆ। ਇਸ ਕਰਕੇ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਨਿੰਦਾ, ਔਰ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਤੋਂ ਇਸੇ ਦਿਨ ਹੀ, ਸੇਮ ਡੇ ਹੀ ਮਜੀਠੇ ਦੇ ਵਿੱਚ ਬੰਬ ਬਲਾਸਟ ਵੀ ਹੁੰਦਾ ਹੈ।
ਉਸ ਤੋਂ ਪਹਿਲਾਂ ਅਜਨਾਲੇ ਵਿਖੇ ਵੀ ਹੁੰਦਾ ਹੈ ਜਾਂ ਫਿਰ
ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਕਿੱਥੇ ਜਾ ਰਿਹਾ ਹੈ?
ਕੋਈ ਗੱਲ ਨਹੀਂ, ਕਿਤੇ ਹਾਲਾਤ ਖਰਾਬ ਨਹੀਂ ਕਿ ਹਾਲਾਤ ਬਿਲਕੁਲ ਅੰਡਰ ਕੰਟਰੋਲ ਨੇ।
ਪੁਲਿਸ ਆਪਣਾ ਕੰਮ ਵਧੀਆ ਢੰਗ ਨਾਲ ਕਰ ਰਹੀ ਹੈ, ਕੋਈ ਇਹ ਤੇ ਕੋਈ ਗੱਲ ਨਹੀਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੀ ਪੰਜਾਬ ਵਿਰੋਧੀ ਸਾਜ਼ਿਸ਼ ਹੈ। ਪੰਜਾਬ ਨੂੰ, ਪੰਜਾਬ ਦੇ ਮਾਹੌਲ ਨੂੰ ਉਹ ਖਰਾਬ ਕਰਨਾ ਚਾਹੁੰਦੇ ਆ। ਅਸੀਂ ਪੰਜਾਬ ਦਾ ਮਾਹੌਲ ਕਦੇ ਵੀ ਖਰਾਬ ਨਹੀਂ ਹੋਣ ਦਿਆਂਗੇ। ਸਾਡੀ ਪੁਲਿਸ ਇਸ ਕਾਬਲ ਹੈ ਕਿ ਅਸੀਂ ਪੰਜਾਬ ਨੂੰ ਕੋਈ ਵੀ ਅਮਨ ਸ਼ਾਂਤੀ, ਕੋਈ ਬੰਦਾ ਇਦਾਂ ਦੀ ਕਾਰਵਾਈ ਕਰਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਤੁਸੀਂ ਕੰਟੈਂਪਟ ਕਰ ਰਹੇ ਹੋ।
ਦੋ ਮਾਮਲਿਆਂ ਦੇ ਵਿੱਚ FIR ਦਰਜ ਨਹੀਂ ਹੋਈ ਥਾਣਿਆਂ ਦੇ ਵਿੱਚ।
ਕਿਹੜੇ 'ਚ?
ਨਾ ਮਜੀਠੇ ਵਾਲੇ ਤੇ ਨਾ ਹੀ ਗੁਰਬਖਸ਼ ਨਗਰ ਚੌਂਕੀ ਵਾਲੇ ਥਾਣੇ।
ਨਹੀਂ, ਨਹੀਂ, ਉਹ ਮਹਾਰਾਜ ਸਭ ਕੁਝ ਹੋ ਗਿਆ, ਤੁਸੀਂ ਹੁਣ ਪਤਾ ਕਰੋ। ਹਾਂਜੀ।
ਤੁਸੀਂ ਕੰਟੈਂਪਟ ਕਰ ਰਹੇ ਹੋ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਲੇਕਿਨ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ ਤੁਹਾਡੀ ਸਰਕਾਰ ਦਾ ਫੇਲਿਅਰ ਹੈ, ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਛੱਡੋ।
ਔਰ ਕੱਲ ਫੋਟੋਆਂ ਵੀ ਉਹਨਾਂ ਜਾਰੀ
ਉਹ ਛੱਡੋ, ਆ ਬੱਸਾਂ ਚਲਾਉਣ ਲੱਗੇ ਆ। ਮਜੀਠੀਆ ਕੀ ਕਹਿੰਦਾ, ਨਹੀਂ ਕੀ ਕਹਿੰਦਾ, ਮਜੀਠੀਏ ਦਾ ਕੋਈ ਜ਼ਰੂਰੀ ਨਹੀਂ ਜਵਾਬ ਦੇਣਾ। ਸਰਕਾਰ ਆਪਣਾ ਕੰਮ ਕਰ ਰਹੀ ਹੈ, ਜਾਂਚ ਚੱਲ ਰਹੀ ਹੈ, ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸਮਝੇ ਕਿ ਨਹੀਂ ਗੱਲ? ਬਾਕੀ ਬਸ ਇਹ ਤੁਹਾਨੂੰ ਹੁਣੇ ਪਤਾ ਲੱਗ ਜੂ, ਹੁਣੇ ਪਤਾ ਲੱਗ ਜੂ।
ਕਿੰਨਾ ਕਿਰਾਇਆ ਰੱਖਿਆ ਗਿਆ ਬੱਸਾਂ ਦਾ?
ਹਾਂ।
ਆਇਆ, ਆਇਆ, ਆਇਆ।
ਸਰਕਾਰ ਨੇ ਜਿਸ ਕੰਪਨੀ ਨੂੰ ਦਿੱਤਾ ਸੀ 1.5 ਸਾਲ ਪਹਿਲਾਂ, ਉਹ ਕੰਪਨੀ ਭੱਜ ਗਈ। ਜਦੋਂ ਮੈਂ ਲੋਕ ਸਭਾ ਦੀ ਇਲੈਕਸ਼ਨ ਲੜਦਾ ਸੀਗਾ ਤੇ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਸ਼ਹਿਰੀਆਂ ਦੀ ਇਹ ਬਹੁਤ ਵੱਡੀ ਮੰਗ ਸੀਗੀ ਜੇ ਤੁਸੀਂ ਬੱਸ ਜਿਹੜੀ ਹੈ ਇਹਨੂੰ ਦੁਬਾਰਾ ਚਾਲੂ ਕਰੋ। ਅਸੀਂ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਉਦੋਂ ਦੇ ਹੀ ਇਹ ਤੇ ਕੰਮ ਕਰ ਰਹੇ ਸੀਗੇ ਇਸ ਪ੍ਰੋਜੈਕਟ ਦੇ ਉੱਤੇ ਕਿ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹਦੀ ਬੜੀ ਵੱਡੀ ਸਹੂਲਤ ਹੈ, ਇਹਨੂੰ ਦੁਬਾਰਾ ਜਿਹੜਾ ਚਾਲੂ ਕੀਤਾ ਜਾਵੇ। ਸੋ ਅੱਜ ਅਸੀਂ ਇਹਨੂੰ ਦੁਬਾਰਾ ਚਾਲੂ ਕਰ ਰਹੇ, ਪਰ ਇਹਨੂੰ ਅਸੀਂ 10-10, 15-15 ਬੱਸਾਂ ਦੇ ਤੌਰ ਤੇ ਸਹਿਜ ਸਹਿਜੇ ਮਤਲਬ ਜਿਹੜਾ ਟ੍ਰਾਇਲ ਕਰਕੇ, ਕਿਉਂਕਿ ਬੱਸਾਂ ਸਾਲ ਡੇਢ ਸਾਲ ਖੜੀਆਂ ਰਹੀਆਂ, ਉਹਨਾਂ ਦੀ ਮੁਰੰਮਤ ਵੀ ਹੋ ਰਹੀ ਹੈ, ਉਹ ਠੀਕ ਹੋ ਰਹੀ ਹੈ। ਅਸੀਂ ਆਉਂਦਿਆਂ ਦਿਨਾਂ ਦੇ ਵਿੱਚ ਸਾਰੀਆਂ ਬੱਸਾਂ ਜਿਹੜੀਆਂ 85 ਬੱਸਸ ਆ, ਸਾਰੀਆਂ ਮਤਲਬ ਸ਼ਹਿਰ ਦੇ ਵਿੱਚ ਵੱਖ-ਵੱਖ ਰੂਟਾਂ ਦੇ ਉੱਤੇ ਜਿਹੜੀਆਂ ਉਹ ਚਲਾ
ਧਾਰੀਵਾਲ ਸਰ, ਇਹ ਪਹਿਲਾ ਪ੍ਰੋਜੈਕਟ ਹੈ ਜੀ, ਆਹ ਛੇਵੀਂ ਵਾਰ ਟ੍ਰਾਇਲ ਹੋਣ ਜਾ ਰਿਹਾ ਜੀ, ਕੀ ਲੱਗਦਾ ਕਿ ਇੰਨੇ ਟ੍ਰਾਇਲ ਕਿਉਂ ਸੰਭਵ ਹੋ ਪਾ ਰਿਹਾ?
ਨਹੀਂ, ਇਹ ਐਕਚੁਅਲੀ ਕੀ ਆ ਕਿ ਜਦੋਂ ਕਿਸੇ ਪ੍ਰਾਈਵੇਟ ਕੰਪਨੀ ਕੋਲ ਚਲਿਆ ਜਾਂਦਾ ਠੇਕਾ, ਤੇ ਜਦੋਂ ਕੰਪਨੀ ਭੱਜ ਜਾਂਦੀ ਹੈ ਤੇ ਸਰਕਾਰ ਬੇਵੱਸ ਹੋ ਜਾਂਦੀ ਹੈ, ਫਿਰ ਸਾਨੂੰ ਦੁਬਾਰਾ ਨਵੇਂ ਸਿਰੇ ਤੋਂ ਮਤਲਬ ਜਿਹੜਾ ਕਰਨਾ ਪੈਂਦਾ। ਪਰ ਮੈਨੂੰ ਲੱਗਦਾ ਕਿ ਹੁਣ ਇਹ ਜਿਹੜਾ ਨਹੀਂ ਹੋਊਗਾ, ਹੁਣ ਇਹਨੂੰ ਅਸੀਂ ਆਪ ਚਲਾ ਰਹੇ, ਨਗਰ ਨਿਗਮ ਚਲਾਊਗੀ ਇਹਨੂੰ, ਔਰ ਇਹ ਮਤਲਬ ਹੁਣ ਬਿਲਕੁਲ ਸਹੀ ਚੱਲੂਗੀ ਔਰ ਸ਼ਹਿਰੀ ਇਹਦਾ ਆਨੰਦ ਮਾਣਨਗੇ, ਸੁੱਖ ਮਾਣਨਗੇ।
ਧਾਰੀਵਾਲ ਸਾਹਿਬ, ਨਗਰ ਨਿਗਮ ਦੀਆਂ ਚੋਣਾਂ ਵੀ ਨੇ, ਕੀ ਲੱਗਦਾ ਇਹਨੂੰ ਵੀ ਧਿਆਨ 'ਚ ਰੱਖ ਕੇ ਤਾਂ ਨਹੀਂ ਚਲਾਇਆ ਜਾ ਰਿਹਾ ਕਿ ਸਹੂਲਤ ਮਿਲ ਸਕੇ?
ਨਹੀਂ, ਨਹੀਂ, ਨਹੀਂ।
ਨਹੀਂ, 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 ਚੋਣਾਂ ਦਾ ਇਹਦਾ ਕੋਈ ਸੰਬੰਧ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਲੋਕ ਸਭਾ ਦੀ ਚੋਣ ਦੇ ਵਿੱਚ ਬਹੁਤ ਸਾਰੇ ਜਦੋਂ ਸਾਡੇ ਐਮਐਲਏ ਸਾਹਿਬ ਮੇਰੇ ਨਾਲ ਅਸੀਂ ਜਦੋਂ ਵੋਟਾਂ ਮੰਗਣ ਜਾਂਦੇ ਸੀਗੇ ਤੇ ਲੋਕ ਇਹ ਜਿਹੜੀ ਮੰਗਾਂ ਕਰਦੇ, ਉਹਨਾਂ 'ਚ ਇੱਕ ਇਹ ਮੰਗ ਸੀਗੀ ਕਿ ਬੱਸ ਜਿਹੜੀ ਚਲਾਈ ਜਾਵੇ ਜੀ। ਉਹਦੇ ਕਰਕੇ ਅਸੀਂ ਪਿਛਲੇ 5-6 ਮਹੀਨੇ ਤੋਂ ਜਦੋਂ ਦੀ ਚੋਣ ਹੋਈ ਉਦੋਂ ਦੇ ਪਹਿਲਾਂ ਹਰਪ੍ਰੀਤ ਕਮਿੰਦਰ ਸੀਗਾ, ਉਹਦੀ ਡਿਊਟੀ ਲਾਈ ਸੀਗੀ। ਹੁਣ ਔਲਖ ਸਾਹਿਬ ਜਦੋਂ ਦੇ ਆਏ, ਇਹਨਾਂ ਨੂੰ ਮੈਂ ਕਿਹਾ ਸਭ ਤੋਂ ਪਹਿਲਾਂ ਇਹ ਕੰਮ ਕਰਨਾ, ਕਿਉਂਕਿ ਸ਼ਹਿਰੀਆਂ ਨਾਲ ਆਪਾਂ ਵਾਅਦਾ ਕੀਤਾ ਸੀਗਾ ਕਿ ਇਹ ਬੱਸ ਸਰਵਿਸ ਜਿਹੜੀ ਜਲਦੀ ਚਾਲੂ ਕਰ ਦਿਆਂਗੇ। ਸੋ ਆਪਣੇ ਵਾਅਦੇ ਤੇ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਦੋ ਵਾਰ ਇਹਦੀ ਮੀਟਿੰਗ ਲਈ, ਦੋ ਵਾਰ ਲੋਕਲ ਬਾਡੀ ਮੰਤਰੀ ਜੀ ਨੇ ਮੀਟਿੰਗ ਲਈ, ਕਈ ਕੁਝ ਅਸੀਂ ਕੀਤਾ। ਸੋ ਲੋਕਾਂ ਦਾ ਜਿਹੜਾ ਵਾਅਦਾ ਕੀਤਾ ਉਹ ਅੱਜ ਅਸੀਂ ਪੂਰਾ ਕਰਨ ਜਾ ਰਹੇ, ਤੇ ਹੁਣ ਕੋਈ ਸਮੱਸਿਆ ਨਹੀਂ ਆਊ।
ਧਾਲੀਵਾਲ ਸਾਹਿਬ, ਇਹਨਾਂ ਦੀ ਤਨਖਾਹਾਂ ਦਾ ਬੜਾ ਮਸਲਾ ਰਹਿੰਦਾ ਸੀਗਾ।
ਨਹੀਂ ਨਹੀਂ, ਕੋਈ ਨਹੀਂ। ਹੁਣ ਅਸੀਂ ਉਹ ਕਿਉਂਕਿ ਪ੍ਰਾਈਵੇਟ ਕੰਪਨੀ ਕਰਕੇ ਰਫੜ ਸੀਗਾ, ਹੁਣ ਅਸੀਂ ਖੁਦ ਚਲਾ ਰਹੇ ਹਾਂ, ਹੁਣ ਕੋਈ ਇਦਾਂ ਦਾ ਪੰਗਾ ਨਹੀਂ।
ਧਾਲੀਵਾਲ ਸਾਹਿਬ, ਗੋਲਡਨ ਟੈਂਪਲ ਤੋਂ ਅਸੀਂ ਚੱਕਰ ਮਾਰਿਆ ਸੀਗਾ, ਲਾਈਟਾਂ ਜਾਗੀਆਂ ਸੀਗਾ, ਲੇਕਿਨ ਹੁਣ ਫਿਰ ਹਾਲਾਤ ਉਦਾਂ ਦੇ ਹੀ ਨੇ। ਨਜ਼ਰ ਲਾਈਟਾਂ ਉੱਥੇ ਫਿਰ ਨਹੀਂ ਆ ਰਹੀਆਂ, ਲਾਈਟਾਂ ਬੰਦ ਨੇ, ਲੋਕੀ ਹਨੇਰੇ ਦੇ ਵਿੱਚ ਸਫ਼ਰ ਕਰ ਰਹੇ ਨੇ। ਕੀ ਕਹਿਣਾ ਚਾਹੋਗੇ? ਤੁਸੀਂ ਜਾਣਦੇ ਹੋ ਲਾਈਟਾਂ
ਮੈਂ ਅੱਜ ਸ਼ਾਮ ਨੂੰ ਮਤਲਬ ਜਿਹੜੇ ਨਗਰ ਨਿਗਮ ਦੇ ਅਧਿਕਾਰੀ ਆ, ਔਲਖ ਸਾਹਿਬ ਦੇ ਨਾਲ ਕਮਿਸ਼ਨਰ ਸਾਹਿਬ ਦਾ ਸਾਰਾ ਜਿਹੜਾ ਉਹ ਡਿਪਾਰਟਮੈਂਟ ਆ ਮਤਲਬ ਬਿਜਲੀ ਵਾਲਾ, ਉਹਨਾਂ ਨੂੰ ਨਾਲ ਲੈ ਕੇ ਦੁਬਾਰਾ ਇੱਕ ਵਾਰ ਚੈੱਕ ਕਰਾਂਗੇ। ਮੈਨੂੰ ਰਾਤੀ ਵੀ ਕਿਸੇ ਦੱਸਿਆ ਕਿ ਉੱਥੇ ਕੋਈ ਪ੍ਰੋਬਲਮ ਆਈ ਆ। ਕੋਈ ਗੱਲ ਨਹੀਂ, ਅਸੀਂ ਬੰਦ ਨਹੀਂ ਹੋਣ ਦਿਆਂਗੇ, ਠੀਕ ਕਰ ਦਿਆਂਗੇ।
ਧਾਲੀਵਾਲ ਸਾਹਿਬ, ਅੰਮ੍ਰਿਤਸਰ ਦੇ ਵਿੱਚ ਸਿਟੀ ਬੱਸਾਂ ਪਈਆਂ, ਬੰਦ ਪਈਆਂ, ਉਹ ਵੀ ਕਬਾੜ ਬਣ ਗਈਆਂ, ਉਹਦੇ ਤੇ ਉੱਤੇ ਕੋਈ ਕਾਰਵਾਈ?
ਉਹਦੇ ਤੇ ਵੀ ਕਰਾਂਗੇ, ਉਹਦੇ ਤੇ ਵੀ ਕਰਾਂਗੇ। ਅਸੀਂ ਸਾਰੀਆਂ ਬੱਸਾਂ ਜਿੰਨੀਆਂ ਸਰਕਾਰੀ ਪ੍ਰਾਪਰਟੀ ਸਾਡੇ ਕੋਲ ਪਈਆਂ, ਸਾਰੀਆਂ ਸਾਰੀਆਂ ਚਲਾਵਾਂਗੇ ਬੱਸਾਂ ਸ਼ਹਿਰ ਦੇ।
ਕਾਰਨ ਕੀ ਹੈ, ਬੰਦ ਕਿਉਂ ਪਿਆ ਪ੍ਰੋਜੈਕਟ, ਕਿੱਥੇ ਗਿਆ?
ਨਹੀਂ ਨਹੀਂ, ਕਈ ਤੁਹਾਨੂੰ ਮੈਂ ਦੱਸਿਆ, ਕਈ ਕੋਰਟਾਂ ਦੇ ਵਿੱਚ ਕੇਸ ਆ, ਕਈ ਚੀਜ਼ਾਂ ਨੇ, ਪਰ ਮਤਲਬ ਜਿਹੜਾ ਜੋ ਜੋ ਕਲੀਅਰ ਹੋਈ ਜਾਂਦਾ ਤਿਉਂ ਤਿਉਂ ਅਸੀਂ ਜਿਹੜਾ ਉਹਨੂੰ ਚਲਾਈ।
ਧਾਲੀਵਾਲ ਸਾਹਿਬ, ਇਹ ਟ੍ਰਾਇਲ ਬੇਸਿਸ ਦੇ ਉੱਤੇ ਚਲਾ ਰਹੇ ਹੋ ਕਿ ਕੱਲ ਨੂੰ ਕਿਰਾਇਆ ਵੀ ਇਹਦਾ ਰੱਖਿਆ ਜਾਏਗਾ?
ਨਹੀਂ ਨਹੀਂ ਨਹੀਂ, ਸਭ ਕੁਝ ਰੱਖਿਆ ਜਾਊਗਾ ਜੀ, ਟ੍ਰਾਇਲ ਬੇਸ ਤੇ ਕੋਈ ਚਲਾ ਰਹੇ, ਇਹਨੂੰ ਪੱਕੇ ਤੌਰ ਤੇ ਚਲਾ ਰਹੇ।
ਕੋਈ ਕਿਲੋਮੀਟਰ ਦਾ ਸਿਸਟਮ ਰੱਖਿਆ ਗਿਆ ਸੀ, ਜਿਸ ਕਰਕੇ ਪੂਰਾ ਟੈਂਡਰ ਜਿਹੜਾ ਨਹੀਂ।
ਮੈਂ ਕਿਹਾ ਇਹਨਾਂ ਨੂੰ ਅੱਜ ਤੁਸੀਂ ਅੱਜ।